ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਨਗ ਆ ਬਾਈ ਤੇ ਇੱਕ ਵਹਿੜ ਆ ਬਾਈ, ਇਹ ਥੋੜੇ ਕੁ ਟਾਈਮ ਦੀ ਇਹ ਵੀ ਸੂਈ ਵੀ ਆ। ਇੱਕ ਤੋਕੜ ਵਹਿੜ ਆ ਬਾਈ ਤੇ ਇੱਕ ਬਾਈ ਕੋਲੇ ਵੱਛੀ ਆ ਹੀਪਰ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲੋ।
ਬਾਈ, ਚੜ੍ਹਦੀ ਕਲਾ ਜੀ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਡਾਕਟਰ ਆਪਣੇ।
ਮੋਬਾਈਲ ਨੰਬਰ ਬੋਲ।
6280218644 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ, ਦੰਦੋਂ 6 ਦੰਦ ਹੈਗੀ।
ਦੰਦੋਂ 6 ਦੰਦ, ਦੂਜਾ ਸੂਆ।
ਹਾਂ, ਤੇ ਮਹੀਨਾ ਕੁ ਹੋ ਗਿਆ ਇਹਨੂੰ ਸੂਈ ਨੂੰ।
ਕਦੋਂ ਸੂਈ ਆ ਬਾਈ ਇਹ? ਇੱਕ ਮਹੀਨਾ।
ਹਾਂ, ਕੱਲ ਆਪਣੇ ਕੋਲੇ ਵੈੜ ਆਈ ਹੈਗੀ ਇਹ, ਠੀਕ ਹੈ ਨਾ।
ਠੀਕ ਆ। ਬੱਚਾ?
20 ਕਿਲੋ ਦੁੱਧ ਅਗਲਾ ਕੰਡਾ ਮਾਰ ਕੇ ਲੈ ਜੇ ਆਪਣੇ ਕੋਲੇ।
ਠੀਕ ਆ ਬਾਈ।
ਹਾਂ, ਸੁਬਾਹ ਸ਼ਾਮ ਚੁਆਈ ਕਰਕੇ ਲੈ ਜੇ, ਆਪਣੇ ਘਰ ਦੀ ਫੁੱਲ ਤਸੱਲੀ ਹੋਊ, ਗੇਟੋਂ ਬਾਹਰ ਦੀ ਆਪਣੀ ਗਰੰਟੀ ਕੋਈ ਨਹੀਂ ਹੋਣੀ ਕਿਸੇ ਪਸ਼ੂ ਦੀ।
ਹੂੰ ਹੂੰ ਬਹੁਤ ਠੀਕ ਆ ਬਾਈ।
ਤਸੱਲੀ ਜਿਹੜੀ ਆਪਣੇ ਘਰੇ ਕਰਨੀ ਹੈ, ਜਿਹੜੀ ਮਰਜ਼ੀ ਕਰਕੇ ਲੈ ਜੇ ਅਗਲਾ, ਚੋਣ ਚਵਾਈ ਦੀ ਚੋ ਕੇ ਲੈ ਜੇ ਹਨਾ। ਤੇ ਬਾਕੀ ਦਿੱਕਤ ਕੋਈ ਨਹੀਂ ਗੀ ਲੈ।
ਠੀਕ ਆ, ਠੀਕ ਆ।
ਐ
ਆਰਡਰ ਦੇਖ ਬਾਈ, ਕਮਾਲ ਦਾ, ਬਹੁਤ ਸੋਹਣਾ ਆਰਡਰ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਦੇਖਿਓ ਲੈ, ਕਿਆ ਪਤਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜੀ ਬਹਿ ਜਾ ਲੈ। ਚੋਣ ਚਵਾ ਦੇਖੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂਗਾ।
ਮੈਂ ਕਿਹਾ ਦਿੱਕਤ ਹੀ ਨਹੀਂ ਕੋਈ ਡਾਕਟਰ। 20 ਲੀਟਰ ਦੁੱਧ ਅਗਲਾ ਜਮਾ ਐਨ ਕੰਡਾ ਮਾਰ ਕੇ ਲਾ ਕੇ ਲੈ ਜੇ, ਕੰਡਾ ਵੀ ਆਪਣੇ ਘਰੇ ਪਿਆ ਹੋਊ ਬੰਦਾ, ਦੋਏ ਟਾਈਮ ਆਪਦੀ ਚਵਾਈ ਕਰਕੇ ਲੈ ਜੇ ਆਪਦੇ ਹੱਥੀਂ, ਮਸ਼ੀਨ ਤੇ ਚੋ ਕੇ ਲੈ ਜੇ, ਹੱਥੀਂ ਚੋ ਕੇ ਲੈ ਜੇ।
ਲੇਵਾ ਦੇਖ। ਠੀਕ ਆ। ਠੀਕ ਆ,
ਸੀਲ ਠੰਡੀ ਦਾ ਜਿਵੇਂ ਕਹਿੰਦਾ ਲੇਖਾ ਕੋਈ ਨਹੀਂਗਾ।
ਠੀਕ ਆ। ਲੇਖਾ ਕੋਈ ਨਹੀਂਗਾ।
ਆ ਇਹਦੇ ਮਾੜਾ ਜਿਹਾ ਪਹਿਲਾਂ ਬੱਚਾ ਛੱਡਦੇ ਸੀਗੇ ਉਹ ਬੰਦੇ ਆ, ਮਗਰਲੇ ਪਾਸੇ ਇੱਧਰ ਲਿਆ ਥਣ ਜੇ ਤੇ ਦਿਖਾ ਦੇ, ਬੈਕ ਸਾਈਡ ਤੋਂ ਦਿਖਾ ਦੇ।
ਠੀਕ ਆ। ਕੋਈ ਚੱਕਰ ਨਹੀਂ।
ਆ ਦੇ ਮਾੜਾ ਜਿਹਾ ਮਾਸ ਜਿਹਾ ਲਿਆ ਵਾ, ਪਰ ਆਪਾਂ ਬੱਚਾ ਛੱਡਿਆ ਨਹੀਂ ਕੱਲ ਦਾ।
ਠੀਕ ਆ ਬਾਈ।
ਹਾਂ, ਮੰਨਦੀ ਨਹੀਂ ਜਦੋਂ ਇਹ ਕੁਛ ਕਹਿੰਦੀ ਨਹੀਂ।
ਸਹੀ ਗੱਲ ਆ ਬਾਈ। ਲੈ ਪੂਰੀ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ।
ਰੀਜਨਲ 6 ਦੰਦ ਆ ਦੰਦੋਂ। ਬਾਕੀ ਪਸਮਾ ਪਸਮੂ ਕੇ ਤਾਂ ਜਮਾ ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਐ ਬਣ ਜਾਂਦੇ ਹੈਗੇ। ਤੇ ਬਾਕੀ ਲੇਵਾ ਫਾੜੀ ਫੂੜੀ ਵਾਲਾ ਗਾ ਹਨਾ, ਪਿੱਛੇ ਪੁੱਛੇ ਦਾ ਲੇਵਾ ਪੂਰਾ ਫੁੱਲ ਹੈ, ਕੁਆਲਿਟੀ ਪੂਰੀ ਫੁੱਲ ਹੈਗੀ ਲੇਵੇ ਦੀ।
ਸਹੀ ਗੱਲ ਆ। ਕੁਆਲਿਟੀ ਬਹੁਤ ਆ ਨਾ, ਕੱਦ ਫੁੱਲ ਆ, ਪ੍ਰਿੰਟ ਫੁੱਲ ਆ ਬਾਈ, ਤੇ ਸੂਈ ਸਵਾਈ ਆ, ਦੁੱਧ ਤੇ ਤਿਆਰ ਆ ਬਾਈ, ਭਾਵੇਂ ਦੋ ਡੰਗ ਝੋਲੇ ਬਾਈ ਕਹਿੰਦੇ।
ਕੱਦ ਫੇਸ ਦੇਖ ਲਾ, ਤੇ ਰੀਜਨਲ ਦੰਦੋਂ 6 ਦੰਦ ਵੈੜ ਹੈਗੀ।
ਫੇਸ ਦੀ ਬਿਊਟੀ ਦੇਖ, 6 ਦੰਦ ਹੈਗੀ।
ਹਾਂ,
ਬਿਊਟੀ ਚੈੱਕ ਕਰੋ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ, ਚਮਕ ਚਮਕ, ਪੱਧਰ ਪੁੱਧਰ ਕਰਮ ਵਾਲੀ ਫੁੱਲ ਆ ਬਾਈ। ਬਰੀਡ ਇੱਕ ਨੰਬਰ ਆ ਕਿ ਨਹੀਂ ਬਾਈ?
ਮੈਂ ਕਿਹਾ ਯਾਰ ਟਰੈਕਟਰ ਕੁਆਲਿਟੀ ਦੇਖ ਵੈੜ ਦੀ ਤੂੰ,
ਸਹੀ ਗੱਲ ਆ। ਕੁਆਲਿਟੀ ਚੈੱਕ ਕਰੋ, ਲੈ ਤੋਰਾ ਚੈੱਕ ਕਰੋ, ਕਿਆ ਬਾਤ ਆ ਬਾਈ। ਕੁਆਲਿਟੀ ਇੱਕ ਨੰਬਰ ਆ, ਥਣ ਲੇਵਾ ਵੀ ਇੱਕ ਨੰਬਰ ਆ ਹਨਾ।
ਆਮ ਸੈਂਪਲ ਜੇ ਘਰੋਂ ਹੀ ਵੈੜ ਆਈ ਵੀ ਹੈਗੀ, ਚੰਗੀ ਲੇਟੀ ਲੂਟੀ ਪਈ ਗਈ, 22-23 ਕਿਲੋ ਦੁੱਧ ਦੇਈ ਜਾਊ।
ਲਾਈ ਵੀ ਆ ਵੀਰੇ, ਪਈ ਜਾਂਦੀ ਆ ਚੰਗਾ। ਬਰੀਡ ਚੈੱਕ ਕਰੋ, ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗ।
ਮੈਂ ਕਿਹਾ ਥੱਲੇ ਤੋਂ ਡਾਕਟਰ ਲੇਵਾ ਦਿਖਾ ਦੀ ਤੁਰਦੀ ਦਾ।
ਲੇਵਾ ਦੇਖ ਲੈ, ਕਿਆ ਬਾਤਾਂ ਨੇ ਹਨਾ।
ਹੂੰ। ਦੁੱਧ ਵੀ ਬਾਈ ਨੇ।
ਕੱਦ ਕਾਠ ਢਾਂਚਾ ਵੈੜ ਦਾ ਹਨਾ, ਐ ਨਹੀਂ ਨਿੱਕੀ ਜੀ ਵੈੜ ਨਹੀਂ ਹੈਗੀ, ਪੂਰੀ ਵੱਡੀ ਵੈੜ ਹੈਗੀ।
ਸਹੀ ਗੱਲ ਆ ਬਾਈ। ਚੰਗੇ ਕੱਦ ਕਾਠ ਦੀ ਆ, ਚੰਗੇ ਦੁੱਧ ਤੇ ਤਿਆਰ ਆ, ਚਾਹੇ ਹੱਥੀ ਚੋਲੇ ਚਾਹੇ ਮਸ਼ੀਨ ਨਾਲ।
ਬਾਕੀ ਚਮਕ ਦਮਕ ਪੂਰੀ ਐਨ ਫੁੱਲ ਆ ਵੈੜ ਦੇ ਵਿੱਚ, ਦਿੱਕਤ ਹੀ ਨਹੀਂ ਕੋਈ।
ਠੀਕ ਆ ਬਾਈ, ਠੀਕ ਆ।
ਹਾਂ ਹਾਂ।
ਤੇ ਮੁੱਲ ਕੀ ਹੈ ਵੀਰੇ ਜਾਇਜ਼ ਆ?
ਮੁੱਲ ਡਾਕਟਰ ਕਰਾਉਣ ਨੂੰ ਚਾਹੇ ਬੰਦਾ ਜਿਹੜਾ ਮਰਜ਼ੀ ਕਰਾਈਏ, ਮੁੱਲ 70,000 ਰੁਪਇਆ, ਮਾਨਤਾਨ ਵਿੱਚੋਂ ਜ਼ਰੂਰ ਕਰ ਦਾਂਗੇ। 20 ਕਿਲੋ ਦੁੱਧ ਐਨ ਕੰਡੇ ਵਾਲਾ ਤੋਲ ਕੇ ਲੈ ਜੇ।
ਠੀਕ ਆ ਬਾਈ, ਮੁੱਲ ਵੀ ਜਮਾਂ ਜਾਇਜ਼ ਰੱਖਿਆ ਬਾਈ ਨੇ, 70,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਸ ਜਮਾ ਜਾਇਜ਼ ਜਾਇਜ਼ ਦੇਣ ਲੈਣ ਵਾਲਾ ਰੇਟ ਆਪਣਾ, ਉਹ ਜਿਹਾ ਮੁੱਲ ਹੀ ਨਹੀਂ ਰੱਖਿਆ ਵਾ।
ਬੈੜ ਚੰਗੀ ਆ, ਸੂਈ ਸਵਾਈ ਆ, ਥਣ ਲੇਵਾ ਚੰਗਾ, ਅਡਰ ਚੰਗਾ। ਪਛਾਂ ਤੋਂ ਦੇਖੋ ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ ਭਾਂ ਦੀ। ਬਾਈ ਕਹਿੰਦਾ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਫੁੱਲ ਆ ਲੈ।
ਜਿਵੇਂ ਮੈਂ ਕਿਹਾ ਡਾਕਟਰ ਦਿੱਕਤ ਹੀ ਨਹੀਂ ਕੋਈ, ਲੈ ਚਾਹੇ ਪੁੱਠੇ ਪਾਸੇ ਦੀ ਬਹਿ ਜੀ ਵੈੜ ਥੱਲੇ, ਐ ਨਹੀਂ ਹੋਊਗਾ ਵੀ ਲੱਤਾਂ ਮਾਰੀ ਜਾਊ।
ਲੈ। ਸਹੀ ਗੱਲ ਆ, ਠੰਡੀ ਤਾਂ ਫੁੱਲ ਆ ਹਨਾ।
ਲੈ ਠੰਡੀ ਤਾਂ ਮੈਂ ਕਹਿੰਦਾ ਜਿੱਧਰ ਦੀ ਮਰਜ਼ੀ ਬਹਿ ਜੀ, ਧਾਰ ਵਰਦੀ ਆ ਗੰਨੇ ਵਰਗੀ,
ਠੀਕ ਆ। ਮੈਂ ਕਹਿੰਦਾ ਖੜਕਾ ਹੁੰਦਾ ਚਵਾਈ ਦਾ। ਮੋਟਾ ਮੋਟਾ ਚੋਣ ਲੇਵਾ ਦੇਖੋ।
ਜਿੱਧਰ ਦੀ ਮਰਜ਼ੀ ਬਹਿ ਜੇ ਬੰਦਾ, ਦੋਏ ਡੰਗ ਦੀ ਚਵਾਈ ਕਰਕੇ ਲੈ ਜੇ ਬੰਦਾ, ਲਾਂਭਾ ਬਾਅਦ ਚ ਆਪਾਂ ਕੋਈ ਲੈਣਾ ਨਹੀਂਗਾ ਅਗਲੇ ਤੋਂ।
ਬਸ ਠੀਕ ਆ।
ਅਗਲਾ ਤੂੜੀ ਤੇ ਬੰਨੇ ਹਨਾ, ਤੇ ਫਿਰ ਦੁੱਧ ਇਹਨੇ ਕਿੱਥੋਂ ਦੇਣਾਗਾ?
ਸਹੀ ਗੱਲ ਆ ਬਾਈ।
ਚੰਗੀ ਫੀਡ ਪਾਊਗਾ ਤਾਂ ਦੁੱਧ ਵੀ ਦਊ ਇਹ।
ਸਹੀ ਗੱਲ ਆ ਬਾਈ।
ਚੰਗੀ ਲੇਟੀ ਲੂਟੀ ਖਾਧੀ ਬੈੜ ਨੇ 22-23 ਕਿਲੋ ਦੁੱਧ ਦੇਈ ਜਾਣਾ ਆਮ ਘਰੇ।
ਸਹੀ ਗੱਲ ਆ। ਬਰੀਡ ਬਹੁਤ ਆ ਬੈੜ ਤੇ।
ਬਾਕੀ ਕੱਦ ਕਾਠ ਚਮਕ ਹਾਈ ਰੇਜ ਨਾਲ ਦੰਦੋ ਡਾਕਟਰ 6 ਦੰਦ ਹੈਗੀ ਇਹ।
ਛੇ ਦੰਦ ਵੈੜ ਆ ਗਈ, ਕਿਆ ਬਾਤ ਆ ਬਾਈ, ਸੂਈ ਸਵਾਈ ਆ। ਅੱਗੇ 2 ਨੰਬਰ ਤੋਕੜ ਇਹ।
ਇਹ ਤੋਕੜ ਆ ਗਈ ਡਾਕਟਰ, ਇਹਦੇ ਅੱਜ 36 ਦਿਨ ਹੋ ਗਏ ਟੀਕਾ ਭਰੇ ਮੈਨੂੰ, ਰਿਸੈਪਟਰ ਲਾ ਕੇ ਟੀਕਾ ਭਰਿਆ ਵਾਗਾ।
ਕਿਹੜਾ ਸੂਆ? ਠੀਕ ਆ। ਤੇ ਦੁੱਧ ਕਿੰਨਾ ਕੁ?
ਤੇ ਵੀ ਹੈਗੀ ਆਪਣੀ ਪਿੰਡੋਂ ਹੀ, ਰਿਸੈਪਟਰ ਵੀ ਆਪਾਂ ਆਪ ਹੀ ਲਾ ਕੇ ਇਹਦੇ।
ਠੀਕ ਆ।
ਹਾਂ,
ਦੁੱਧ ਕਿੰਨਾ ਬਾਈ ਹੁਣ
ਦੁੱਧ ਦੇ ਥੱਲੇ ਡਾਕਟਰ ਜਮਾ 8 ਲੀਟਰ ਕੰਡੇ ਵਾਲਾ ਤਿਆਰ ਹੈ, ਵੱਛੀ ਇਹਨਾਂ ਨੇ ਦਿੱਤੀ ਨਹੀਂ ਮਾਲਕਾਂ ਨੇ ਇਹਦੀ।
ਨੈਟ? ਠੀਕ ਆ ਬਾਈ।
ਹਾਂ,
ਉਹ ਬਿਊਟੀ ਬਹੁਤ ਆ ਯਾਰ ਵੈੜ ਤੇ ਹਨਾ,
ਬਿਊਟੀ ਕੱਦ ਕਾਠ ਜਰਸੀ ਦਾ ਦੇਖ ਤੂੰ, ਐਂ ਪਿਛਲੇ ਪਾਸੋਂ ਕਰਕੇ ਥੱਲੇ ਨਾ ਕੈਮਰਾ ਲੇਵਾ ਦਿਖਾ ਦੇ ਬੈੜ ਦਾ।
ਚਮਕ ਚਮਕ ਪੂਰੀ ਆਪਣੀ ਵੀ ਚੰਗੀ ਆ। ਸਹੀ ਗੱਲ ਆ। ਲੈ ਬਾਈ ਕਿਆ ਬਾਤਾਂ, ਸਹੀ ਗੱਲ ਆ। ਲੇਵਾ ਬਹੁਤ ਚੰਗਾ, ਦੁੱਧ ਹੈਗਾ 8 ਲੀਟਰ ਬਾਈ, ਕਿਆ ਬਾਤ ਆ। ਥਣ ਲੇਵਾ।
ਡਾਕਟਰ ਤਸੱਲੀ ਇੱਥੇ ਬੰਦਾ ਜਿਹੜੀ ਮਰਜ਼ੀ ਕਰਕੇ ਲੈ ਜੇ ਆਪਣੀ, ਇਹ ਤੋਂ ਬਾਅਦ ਦੀ ਅਗਲੇ ਦੇ ਘਰ ਦੀ ਕੋਈ ਤਸੱਲੀ ਨਹੀਂ ਆਪਣੀ, ਕੋਈ ਗਾਰੰਟੀ ਨਹੀਂ ਹਨਾ, ਅਗਲੇ ਦੀ ਸਮਾਈ ਹੈ, ਅਗਲੇ ਤੇ ਡਿਪੈਂਡ ਹੈਗੀ।
ਠੀਕ ਆ।
ਹੁਣ ਆਪਣੇ ਘਰ ਦੀ ਸਮਾਈ ਆਪਣੇ ਤੇ ਡਿਪੈਂਡ ਹੈ।
ਸਹੀ, ਸਹੀ ਆ ਬਾਈ, ਸਹੀ ਆ।
ਬਾਕੀ ਸੀ ਮੈਂ ਕਹਿੰਦਾ ਸੀਲ ਠੰਡੀ ਵਹਿੜ, ਐ ਜੇ ਨਹੀਂ ਹੈਗਾ ਵੀ ਲੱਤਾਂ ਛੜਾਈਆਂ ਮਾਰੀ ਚੱਲੂਗੀ।
ਸਹੀ ਗੱਲ ਆ। ਕੋਈ ਨਹੀਂ, ਉਹਦੇ ਬੰਨ ਕੇ ਲੇਵਾ ਲੂਵਾ ਦਿਖਾਉਂਦੇ ਆ ਚਾਰ ਚੁਫੇਰੇ ਦਾ। ਫੇਸ ਦੇਖੋ, ਕਲਰ ਬਹੁਤ ਚੰਗਾ ਬਈ, ਚਮਕ ਫੁੱਲ ਆ, ਇਹੋ ਜਿਹੀ ਗੱਲ ਨਹੀਂ। ਜਰਸੀ ਬਰੀਡ ਆ, ਮੰਗ ਫੁੱਲ ਆ, ਬਾਕੀ ਫੈਂਟ ਬਹੁਤ ਹੁੰਦੀ ਉਪਰਾਂ।
ਮੈਂ ਕਿਹਾ ਡਾਕਟਰ ਕੱਲੀ ਦਾ ਦੁੱਧ ਪਾ ਕੇ ਦੇਖਿਆ ਸੀਗਾ, 5 5 5 6 ਐ ਫੈਟ ਆਉਂਦੀ ਹੈਗੀ।
ਠੀਕ ਆ ਬਾਈ।
ਹਾਂ,
ਚਬਾਈ ਚਬੂਈ ਐਨ ਓਕੇ ਆ।
ਮੈਂ ਕਿਹਾ ਯਾਰ ਇੱਕ ਨੰਬਰ ਹੋਊਗੀ ਡਾਕਟਰ, ਫੁੱਲ ਗਾਰੰਟੀ ਆਪਣੇ ਘਰੇ, ਜਿਹੜੀ ਮਰਜ਼ੀ ਤਸੱਲੀ ਕਰਕੇ ਲੈ ਜਾਏ, ਕੋਈ ਨਹੀਂ ਰੋਕਣਾ, ਚਾਹੇ ਅਗਲਾ ਸਾਰਾ ਟੱਬਰ ਆ ਕੇ ਬਹਿ ਜਾਏਗਾ ਥੱਲੇ।
ਠੀਕ ਆ ਬਾਈ।
ਆਪਾਂ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਤੂੰ ਇਕੱਲਾ ਨਹੀਂ ਆਇਆ।
ਸਹੀ ਗੱਲ ਆ ਬਾਈ। ਲੈ ਲੇਵਾ ਦੇਖ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੁਵਾਈ ਬਾਈ ਕਹਿੰਦਾ ਓਕੇ ਆ, ਇੱਕ ਨੰਬਰ ਬਰੀਡ।
ਬਾਕੀ ਮਗਰਲੀ ਸਾਈਡੋਂ ਲੇਵਾ ਦਿਖਾ ਦੇ।
ਲੈ ਬਾਈ ਲੇਵਾ ਚੈੱਕ ਕਰੋ, ਕਿਆ ਬਾਤ ਆ ਬਾਈ, ਲੇਵਾ ਬਹੁਤ ਚੰਗਾ।
ਬੱਚੀ ਜਮਾ ਨਹੀਂ ਦਿੱਤੀ ਉਹਨਾਂ ਨੇ, ਤੇ ਟੀਕਾ ਇਹਦੇ 36ਵਾਂ ਦਿਨ ਆ ਭਰੇ ਮੈਨੂੰ।
ਠੀਕ ਆ ਬਾਈ।
ਹਾਂ,
ਤੇ ਮੁੱਲ ਵੀਰੇ ਦਾ ਜਾਇਜ਼ ਆ?
ਮੁੱਲ ਡਾਕਟਰ 32,000 ਰੁਪਈਆ ਹੈਗਾ,
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 32,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਚੰਗੀ ਆ, ਪਲੀ ਵੀ ਆ, ਵੱਛੀ ਪਾਲਣ ਉਹ ਠੀਕ ਆ ਨਾ।
ਮਾਨਤਾਨ ਕਰ ਦਿਆਂਗੇ ਵਿੱਚੋਂ ਜਾਇਜ਼ ਆ। ਵੱਛੀ ਨਾਲ ਡਾਕਟਰ ਪੂਰੀ ਚੰਗੀ ਹੈਗੀ ਉਸ ਹਿਸਾਬ ਨਾਲ।
ਕਿਉਂ ਖਰਚਾ ਚੱਕੂ ਬਾਈ, ਬਾਕੀ ਵੈੜ ਨੇ ਤਿਆਰ ਹੋ ਜਾਣਾਗਾ।
ਹਾਂ,
ਅੱਗੇ ਬਾਈ ਵੈੜ ਤੇ ਕਿੰਨੀ ਕੁ ਉਮਰ ਹੈ ਦੀ?
ਇਹ ਡਾਕਟਰ ਬਸ ਸਵਾ ਕੁ ਸਾਲ ਦੇ ਤਕਰੀਬਨ ਵੱਛੀ ਹੈਗੀ।
ਠੀਕ ਹੈ ਜੀ।
ਕੱਦ ਵਜਨ ਪੂਰਾ ਚੰਗਾ ਹੈਗਾ, ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ।
ਝੋਲੀ ਕਿਵੇਂ ਆ? ਲੈ ਬਾਈ, ਝੋਲੀ ਨੇੜੇ ਤੋਂ ਚੈੱਕ ਕਰ ਲਓ। ਤੇ ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ?
ਇਹਦੀ ਮਾਂ ਡਾਕਟਰ 35-36 ਕਿਲੋ ਵਾਲੀ ਹੈਗੀ।
ਠੀਕ ਆ ਬਾਈ।
ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਆ ਫਾਰਮ ਦੀ।
ਠੀਕ ਆ।
ਆਪਾਂ ਵੀਡੀਓ ਵੀ ਦਿਖਾ ਦਿੰਨੇ ਹੈਗੇ।
ਕਿਹੜੇ ਸੀਮਨ ਦੀ ਆ ਬਾਈ? ਸੀਮਨ ਕਿਹੜੇ ਦੀ ਆ?
ਸੀਮਨ ਡਿਟੇਲ ਆਪਾਂ ਅਗਲੇ ਤੋਂ ਲੈ ਕੇ ਦੇ ਦਾਂਗੇ।
ਠੀਕ ਆ। ਲੈ।
ਆਹ ਸੀ ਵੀਡੀਓ ਤੇ ਚੱਲੀ ਜਾਂਦੀ ਹੈਗੀ। ਮੰਗਵਾ ਲਿਆ ਆਪਣੇ ਤੋਂ ਅਗਲਾ ਤੇ ਆ ਬੰਦਾ ਹੱਕ ਕੇ ਪਰੇ ਨੂੰ ਤੋਰੂ ਇਹਨੂੰ।
ਠੀਕ ਆ। ਫਾਰਮ ਚ ਬਾਕੀ ਬਾਈ ਤੋਂ ਬਾਈ ਵੀਡੀਓ ਮੰਗਾ ਲਿਓ, WhatsApp ਕਰ ਦਿਓ ਬਾਈ, ਕੋਈ ਚੱਕਰ ਨਹੀਂ ਗਾ ਹਨਾ।
ਹਾਂ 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 ਹੈਗੀ ਜਾਨ ਜਿੰਦ ਪੂਰੀ ਫੁੱਲ ਆ ਗਈ ਵੱਛੀ ਦੇ ਵਿੱਚ।
ਚੰਗੀ ਆ ਗਈ, ਪਲੀ ਵੀ ਆ, ਕੱਦ ਵਾਲੀ ਆ। ਬਿਊਟੀ ਚੈੱਕ ਕਰੋ ਲੈ, ਕਮਾਲ।
ਤੇ ਇਹਦੇ ਅੱਜ 33 ਦਿਨ ਹੋ ਗਏ ਡਾਕਟਰ ਟੀਕਾ ਲੱਗੇ ਨੂੰ।
ਟੀਕਾ ਲੱਗੇ ਨੂੰ 33 ਦਿਨ ਹੋ ਗਏ ਬਾਈ ਸੀਮਨ ਲੱਗੇ ਨੂੰ।
ਹਾਂ,
ਬਰੀਡ ਇੱਕ ਨੰਬਰ ਆ, ਪ੍ਰਿੰਟ ਪ੍ਰੁੰਟ।
ਤੇ ਜਾਨ ਜਿੰਦ ਫੁੱਲ ਆ, ਮਾੜੀ ਜਿਹੀ ਭੱਜ ਨੱਠ ਜੀ ਕਰਦੀ ਹੈਗੀ, ਤੈਨੂੰ ਪਤਾ ਹੀ ਆ ਨਾ, ਫਾਰਮ ਚ ਆਇਆ ਵਾ ਜਾਨ, ਪਰ ਉਹਨਾਂ ਕੁ ਤਾਂ ਕਰੂਗਾ ਹੀ।
ਠੀਕ ਆ। ਸਹੀ ਗੱਲ ਆ। ਲੈ ਬਰੀਡ ਚੈੱਕ ਕਰੋ, ਇੱਕ ਨੰਬਰ ਆ ਬਾਈ।
ਬਰੀਡ ਤਾਂ ਜਮਾ ਇੱਕ ਨੰਬਰ ਆ ਡਾਕਟਰ,
ਥੋੜੀ ਜਿਹੀ ਖੁੱਲੀ ਆਈ ਆ ਨਾ ਤਾਂ ਕਰੂਗੀ ਮਾੜਾ ਮੋਟਾ ਤਾਂ।
ਖੁੱਲੀ ਡਾਕਟਰ। ਬਾਕੀ ਜਾਨ ਜਿੰਦ ਬਹੁਤ ਆ ਗਈ ਬੈਠ ਚ।
ਜਾਨ ਬਹੁਤ ਆ, ਵੱਛੀ ਪੂਰੀ ਪਲੀ ਵੀ ਆ, ਜਾਨ ਵਾਲੀ ਆ, ਪ੍ਰਿੰਟ ਫਰੰਟ ਚੰਗਾ, ਚਾਰ ਥਣ ਹਨਾ ਬਾਈ।
ਐਡੀ ਵੱਛੀ ਪਾਲਣੀ ਹੋਵੇ ਘੱਟੋ ਘੱਟ 50,000 ਦਾ ਦਾਣਾ ਖਾ ਜਾਂਦੀ ਹੈਗੀ ਐਡੀ ਹੁਣ ਤੱਕ।
ਸਹੀ ਗੱਲ ਆ ਬਾਈ। ਲੈ ਪੂਰੀ ਪਲੀ ਵੀ ਆ, ਕੱਦ ਕੁੱਦ ਦੇਖੋ।
ਬਾਕੀ ਥੱਲੇ ਬੰਨ ਕੇ ਦਿਖਾਵਾਂਗੇ, ਝੋਲੀ ਝੂਲੀ ਬਾਹਲੀ ਚੰਗੀ ਆ ਵੱਛੀ ਥੱਲੇ, ਚਾਰ ਹੀ ਥਣ ਨਿਖੜਵੇਂ।
ਟੀਕਾ ਲੱਗਿਆ ਵਾ ਵੀ ਆ ਤੇ ਟੀਕਾ ਬਾਈ ਦਾ ਭਰਾਇਆ ਵਾ ਵੀ ਆ, ਬਾਈ ਨੇ ਦੱਸਿਆ।
ਫੇਸ ਦੇਖ। ਬਾਕੀ ਵਜਨ ਵੁਜਨ ਬਹੁਤ ਚੰਗਾ ਡਾਕਟਰ, 3 ਕੁਆਂਟਲ ਪਲੱਸ ਆ ਗਈ ਪੂਰਾ ਵੱਛੀ, ਐ ਘੱਟ ਨਹੀਂ ਹੈਗਾ weight।
ਠੀਕ ਹੈ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਡਾਕਟਰ 30,000 ਰੁਪਇਆ ਮਾਨਤਾਨ ਵਿੱਚੋਂ ਕਰਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 30,000 ਰੁਪਇਆ ਮਾਨਤਾਨ ਜ਼ਰੂਰ ਹੋ ਜੂ।
ਅੱਜ ਕੱਲ੍ਹ ਦਾ ਬੰਦੇ ਮੰਨ ਕੇ ਚੱਲ ਵੀ ਬਹੁਤ ਕੰਮ ਕਰਦੇ ਆ ਵੱਛੀਆਂ ਦਾ, ਤੇ ਅੱਜ ਕੱਲ੍ਹ ਦੇ ਰੇਟਾਂ ਦੇ ਵਿੱਚੋਂ ਦੇਖ ਲੈ ਬੰਦਾ ਕੰਪੈਰੀਜ਼ਨ ਕਰਕੇ ਆਪਣਾ ਰੇਟ ਵੀ ਬਹੁਤ ਜਾਇਜ਼ ਆ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਪਲੀ ਵੀ ਬਹੁਤ ਆ, ਕੱਦ।
ਐਨੀ ਜਾਨ ਜਿੰਦ ਵਾਲੀ ਵੱਛੀ ਦਾ ਨਾ ਆਮ ਹੀ ਅਗਲਾ 40 40 42 42 ਹਜ਼ਾਰ ਮੰਗ ਕੇ ਖੜ ਜਾਂਦਾ।
ਮੈਂ ਕਹਿੰਦਾ ਨਾਰਮਲ ਜਿਹਾ ਹੀ ਬਾਈ।
ਬਾਕੀ ਥੱਲੇ ਝੋਲੀ ਦਿਖਾ ਦੇ,
ਲੈ ਝੋਲੀ ਦੇਖੋ, ਲੈ ਕਿਆ ਬਾਤ ਆ ਝੋਲੀ।
ਚਾਰ ਹੀ ਥਣ ਹੈਗੇ,
ਕਿਆ ਬਾਤ ਆ।
ਫੋੜ ਛਾਂਗ ਭੋਰਾ ਨਿਸ਼ਾਨ ਵੀ ਨਹੀਂ ਕਿਤੇ। ਬਾਕੀ ਪਿੱਠ ਪੁੜੇ ਦੀ ਚੜਾਈ ਉੱਤੋਂ ਜਾਨ ਜਿੰਦ ਐ ਨਹੀਂ ਹੈਗੀ ਢਿੱਡਲ ਜੀ ਆ ਪੇਟਲ ਜੀ ਆ ਹਨਾ, ਪੂਰੀ ਸਮੀ ਵੀ ਆ, ਜਾਨ ਜਿੰਦ ਵਾਲੀ ਵੱਛੀ ਹੈਗੀ।
ਸਹੀ ਗੱਲ ਆ ਬਾਈ। ਬਾਕੀ ਯਾਰ ਬਾਈ ਮੁੱਲ ਜਮਾ ਜਾਇਜ਼ ਲੱਗਿਆ, ਮੁੱਲ ਜਮਾ ਜਾਇਜ਼ ਆ, ਕਿਉਂ ਮਾਨਤਾਨ ਹੋ ਜਾਊਗਾ।
ਮੁੱਲ ਜਮਾ ਜਾਇਜ਼ ਆ,
ਵੱਛੀ ਪੂਰੀ ਪਲੀ ਵੀ ਆ, ਜਾਨ ਵਾਲੀ ਵੱਛੀ ਆ।
ਕੱਦ ਕਾਠ ਚਮਕਦਾ ਪੂਰੀ ਫੁੱਲ ਆ ਵੱਛੀ ਚ।
ਬਾਕੀ ਬਾਈ ਕੋਲੇ ਪ੍ਰੋਪਰ ਵੀਡੀਓ ਹੈਗੀ ਆ ਫਾਰਮ ਦੀ, ਕੋਈ ਚੱਕਰ ਨਹੀਂ। ਤੇ ਆਹ ਬੈਡ ਵੀ ਚੰਗੀ ਆ ਬਈ, ਰੰਗ ਰੂਪ ਪ੍ਰਿੰਟ ਪੂਰਾ ਚਮਕ ਵਾਲੀ ਬੈੜ ਆ, ਦੁੱਧ ਵੀ ਚੰਗਾ, ਫੈਂਟ ਵੀ ਫੁੱਲ ਆਊ। ਤੇ ਆਹ ਬੈੜ ਦਾ ਵੀ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ। ਥਣ ਲੇਵਾ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਲੈ ਮੂਹਰੋਂ ਲੇਵਾ ਇੱਕ ਵਾਰੀ ਫਿਰ ਚੈੱਕ ਕਰਵਾਉਂਦੇ, ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ ਆ ਬਾਈ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।